Kaps Cafe, Kapil Sharma ਦੇ Cafe ਦੇ ਉੱਪਰ ਸਰੀ ਦੇ ਵਿੱਚ ਜੋ ਗੋਲੀਬਾਰੀ ਹੋਈ ਸੀ, ਉਸ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਆਈ ਵਰਲਡ ਟੀਵੀ ਦੇ ਸੀਨੀਅਰ ਪੱਤਰਕਾਰ ਮਿੰਟੂ ਦੇ ਹਵਾਲੇ ਨਾਲ ਅਸੀਂ ਖਬਰ ਦੇ ਰਹੇ ਹਾਂ ਕਿ ਇਸ ਦੀ ਪੂਰੀ ਜ਼ਿੰਮੇਵਾਰੀ ਹੈ ਜਿਹੜੀ ਹਰਜੀਤ ਸਿੰਘ ਵੱਲੋਂ ਲੈ ਲਈ ਗਈ ਹੈ, ਜਿਸ ਨੂੰ ਲਾਡੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਨਵਾਂ ਸ਼ਹਿਰ ਦੇ ਨਾਲ ਸੰਬੰਧਿਤ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਕਾਫੀ ਜਿਹੜੇ ਇਸ ਤਰ੍ਹਾਂ ਦੇ ਪਰਚੇ ਜਿਹੜੇ ਦਰਜ ਨੇ। ਐਨਆਈਏ ਵੱਲੋਂ ਇਹ ਮੋਸਟ ਵਾਂਟਡ ਹੈ ਤੇ ਮੋਸਟ ਵਾਂਟਡ ਲਿਸਟ ਦੇ ਵਿੱਚ ਇਸ ਨੂੰ ਦਰਜ ਕੀਤਾ ਗਿਆ। ਤੇ ਇਹ ਲਾਡੀ ਜਿਹੜਾ ਹੈ, ਇਹ ਉਸ ਵੇਲੇ ਚਰਚਾ ਦੇ ਵਿੱਚ ਆਇਆ ਜਦੋਂ ਇੱਕ ਆਰਐਸਐਸ ਦੇ ਵਿਅਕਤੀ, ਜਿਹੜਾ ਕਿ ਰੋਪੜ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀ, ਉਸ ਦੇ ਕਤਲ ਮਾਮਲੇ ਦੇ ਵਿੱਚ ਇਹ ਲੋੜੀਂਦਾ ਹੋਇਆ। ਸੋ ਉਸ ਤੋਂ ਬਾਅਦ ਜਿਹੜੀ ਇਹ ਪੂਰੀ ਕਾਰਵਾਈ ਆ, ਆਖਰ ਇਹ ਗੋਲੀਆਂ ਕਿਉਂ ਚਲਾਈਆਂ ਗਈਆਂ, ਇਸ ਬਾਬਤ ਵੀ ਜਿਹੜੀ ਆਈ ਵਰਲਡ ਟੀਵੀ ਦੇ ਸੰਬੰਧਿਤ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ, ਉਹਦੇ ਵਿੱਚ ਦੱਸਿਆ ਗਿਆ ਕਿ Kapil Sharma ਵੱਲੋਂ ਆਪਣੇ ਸ਼ੋਅ ਦੇ ਦੌਰਾਨ ਨਿਹੰਗ ਸਿੰਘਾਂ ਦੇ ਖਿਲਾਫ ਕੁਝ ਸ਼ਬਦਾਵਲੀ ਜਾਂ ਇੱਕ ਟਿੱਪਣੀ ਕੀਤੀ ਗਈ ਸੀ। ਹਾਲਾਂਕਿ ਉਸ ਟਿੱਪਣੀ ਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਤੇ ਉਸ ਟਿੱਪਣੀ ਨੂੰ ਲੈ ਕੇ ਕਪਿਲ ਵੱਲੋਂ ਜਿਹੜੀ ਕੋਈ ਮਾਫੀ ਹੈ ਜਿਹੜੀ ਉਹ ਨਹੀਂ ਮੰਗੀ ਗਈ, ਜਿਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਆ ਅੰਜਾਮ ਦੇ ਵਿੱਚ ਲਿਆਂਦੀ ਗਈ। ਪਰ ਉੱਥੇ ਦੂਜੇ ਪਾਸੇ ਹੀ ਇਹ ਵੀ ਜ਼ਿਕਰ ਕਰਨਾ ਲਾਜ਼ਮੀ ਹੋ ਜਾਂਦਾ ਕਿ ਕਪਿਲ ਵੱਲੋਂ ਜੋ ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ ਤੇ ਨਾਲ ਹੀ ਸਿੱਖ ਧਰਮ ਨੂੰ ਲੈ ਕੇ ਜਿਸ ਤਰੀਕੇ ਨਾਲ ਉਸ ਨੂੰ ਪ੍ਰਮੋਟ ਕੀਤਾ ਜਾ ਰਿਹਾ, ਚਾਹੇ ਉਹ ਸ਼ੋਅ ਦੇ ਵਿੱਚ ਪੰਜਾਬੀ ਕਲਾਕਾਰਾਂ ਨੂੰ ਲੈ ਕੇ ਆਉਣਾ, ਖਾਸ ਕਰਕੇ ਸਾਡੇ ਦਸਤਾਰਧਾਰੀ ਜਿਹੜੇ ਸਿੱਖ ਚਿਹਰੇ ਆ ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਜਾਂ ਬਾਲੀਵੁੱਡ ਦੇ ਤੱਕ ਉਹਨਾਂ ਨੂੰ ਲੈ ਕੇ ਆਉਣਾ, ਉਹਦੀ ਇੱਕ ਵੱਡੀ ਭੂਮਿਕਾ ਹੈ। ਤੇ ਨਾਲ ਹੀ ਨਾਲ ਪੰਜਾਬੀ ਗੀਤ ਸੰਗੀਤ ਨੂੰ ਪ੍ਰਮੋਟ ਕਰਨ ਦੇ ਵਿੱਚ ਵੀ ਉਸ ਦੀ ਕਾਫੀ ਵੱਡੀ ਭੂਮਿਕਾ ਦੱਸੀ ਜਾਂਦੀ ਹੈ। ਸੋ ਇਸ ਤੋਂ ਬਾਅਦ ਸਿੱਖ ਧਰਮ ਦਾ ਵੀ ਕਾਫੀ ਸਤਿਕਾਰ ਕਰਦਾ, ਜੋ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਵਿਖੇ ਜਨਮਿਆ ਇਹ ਜਿਹੜਾ ਸ਼ਖਸ ਹੈ, ਉਹ ਧਾਰਮਿਕ ਭਾਵਨਾਵਾਂ ਦੇ ਤੌਰ ਤੇ ਵੀ ਸਿੱਖ ਧਰਮ ਨਾਲ ਜੁੜਿਆ ਹੋਇਆ। ਹਾਲਾਂਕਿ ਚਾਹੇ ਉਹ ਇੱਕ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ, ਪਰ ਉਹ ਇਸ ਧਰਮ ਦੀ, ਸਿੱਖ ਧਰਮ ਦੀ ਵੀ ਜਿਹੜੀ ਹੈ ਪੂਰੀ ਰਿਸਪੈਕਟ, ਇੱਜ਼ਤ ਕਰਦਾ। ਤਾਂ ਇਹ ਵੀ ਜ਼ਿਕਰ ਕਰਨਾ ਲਾਜ਼ਮੀ ਹੋ ਜਾਂਦਾ। ਹੋ ਸਕਦਾ ਕਿ ਉਸ ਨੂੰ ਇਸ ਟਿੱਪਣੀ ਬਾਰੇ ਜਾਣਕਾਰੀ ਨਾ ਹੋਵੇ ਜਾਂ ਪਤਾ ਨਾ ਹੋਵੇ, ਪਰ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਉਸ ਦਾ ਵੱਡਾ ਕਾਰਨ ਸਿਰਫ ਇਹੀ ਸੀ ਕਿ ਉਸ ਵੱਲੋਂ ਆਪਣੇ ਸ਼ੋਅ ਦੇ ਦੌਰਾਨ ਕੁਝ ਟਿੱਪਣੀਆਂ ਇਸ ਤਰੀਕੇ ਦੀਆਂ ਕੀਤੀਆਂ ਗਈਆਂ ਜਿਹੜੀਆਂ ਉਹਨਾਂ ਨੂੰ ਸਹੀ ਨਹੀਂ ਲੱਗੀਆਂ। ਜਿਸ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਿਓ ਤੇ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਕਰਨਾ ਸਹੀ ਸੀ, ਜਾਇਜ਼ ਸੀ। ਤੁਹਾਡੇ ਕਮੈਂਟਸ ਦਾ ਅਸੀਂ ਇੰਤਜ਼ਾਰ ਕਰਾਂਗੇ। ਧੰਨਵਾਦ।